ਹੈਲੋ ਦੋਸਤੋ, ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਏ ਖੇਤ ਤੇ ਪਾਣੀ ਵੇਖਣ ਵਾਲੇ ਢੱਕਣ ਖੋਲ੍ਹਣ, ਕੱਸੀ ਦਾ ਪਾਣੀ ਛੱਡਣਾ। ਆ ਆਪਣੀ ਹੈਗੀ ਆ ਬਾਸਪਤੀ ਤੇ ਬਾਸਪਤੀ ਆਏ ਆ ਵੀ ਉਧਰ ਸੀਗੀ ਮੂੰਗੀ ਤੇ ਮੱਕ ਪੱਟ ਝਾੜਨਾ ਤੇ ਤੇ ਉਧਰ ਬਹੁਤ ਭਾਰੀ ਬਾਸਪਤੀ ਆ, ਇੱਧਰ ਥੋੜ੍ਹਾ ਜਿਹਾ ਠੀਕ ਆ। ਆਪਾਂ ਰੇਹ ਵੀ ਦੋ ਗੱਟੇ ਪਾਏ ਆ, ਡੇਢ ਦੋ ਗੱਟੇ ਬਸ। ਤੇ ਆ ਆਪਣਾ ਜਾਮਨ ਤੇ ਟਾਹਲੀ, ਉਹ ਆਪਣੀ ਮੋਟਰ ਆ। ਬੜਾ ਠੰਡੀ ਹਵਾ ਇੱਥੇ, ਨਜ਼ਾਰੇ, ਬਹੁਤ ਵਧੀਆ ਛਾਂ। ਤੇ ਆ ਆਪਣਾ ਛੱਬੀ ਝੋਨਾ, ਆਪਣੀ ਦੀ ਵਾਲਾ ਥਾਂ, ਉਹ ਆਪਣੀ ਮੋਟਰ ਆ। ਤੇ ਦੋਸਤੋ, ਆ ਆਪਣਾ ਖੇਤ ਆ, ਪਿੰਡ ਦੇ ਨੇੜੇ ਹੀ ਆ। ਤੇ ਆ ਰਿਹਾ ਪਿੰਡ ਤੇ ਨਾਲ ਹੀ ਆਪਣਾ ਖੇਤ ਆ। ਤੇ ਬੜੀਆਂ ਰੌਣਕਾਂ ਵਧੀਆ ਲਾ ਇੱਥੇ ਦੁਪਹਿਰੇ ਹੁੰਦੇ ਆ। ਤੇ ਆ ਪਿੰਡ ਨਾਲ ਹੀ ਆ ਜਮਾਂ। ਆਪਾਂ ਹੁਣ ਪੈ ਗਏ ਵੱਟ ਢੱਕਣ ਖੋਲ੍ਹਣ ਤੇ ਆਪਣੀ ਮੋਟਰ ਚੱਲੀ ਜਾਂਦੀ ਆ। ਬੜੀ ਵਧੀਆ ਛਾਂ ਇੱਥੇ। ਆ ਆਪਣਾ ਛੱਬੀ ਝੋਨਾ ਮੱਕ ਵਾਲੇ ਥਾਂ। ਆਹ ਬਾਸਪਤੀ ਵੇਖੋ ਤੇ ਉਹ ਪਰਲਾ ਕਿਆਰਾ ਵੇਖੋ, ਉਹਦੇ 'ਚ ਮੂੰਗੀ ਤੇ ਮੱਕ ਸੀਗਾ ਚਾਰਨਾ ਤੇ ਪੱਠੇ ਬੀਜੇ ਸੀ, ਉਹਦਾ ਫਰਕ ਕਿੰਨਾ। ਤੇ ਆਹ ਥੋੜ੍ਹਾ ਜਿਹਾ ਫਰਕ ਘੱਟ ਆ। ਆਹ ਲਓ ਜੀ, ਆਪਣਾ ਆ ਗਿਆ ਢੱਕਣ ਮੋਗੇ ਵਾਲਾ, ਇਹਨੂੰ ਖੋਲ੍ਹੀਏ। ਹਜੇ ਮੋਟਰ ਨਹਿਰਾਂ 'ਤੇ ਕੱਸਣੀ ਆ, ਫਿਰ ਉਹ ਕਹਿੰਦੇ ਜੀ ਢੱਕਣ ਖੋਲ੍ਹ ਦਿਓ, ਮੋਟਰ ਕੱਸ ਲਾਂਗੇ, ਫਿਰ ਚੱਲ ਪਊਗੀ। ਬੜਾ ਨਜ਼ਾਰਾ। ਲਓ ਜੀ, ਖੋਲ੍ਹਦਾ ਆਪਾਂ ਢੱਕਣ। ਲੈ ਵੀ ਮਿੱਤਰੋ, ਆਹ ਆਪਣਾ ਹੈਗਾ ਇਕੱਤੀ ਝੋਨਾ, ਇਕੱਤੀ ਝੋਨਾ। ਇਹ ਆਪਣਾ ਉਹ ਉੱਥੋਂ ਤਿੱਕਰ ਆ, ਉਹ ਧੂੜੇ ਤਿੱਕਰ, ਸਫੈਦਾਂ ਤਿੱਕਰ ਵਾਹਣ। ਆਹ ਸਾਰਾ ਛੱਬੀ ਆ, ਆਹ ਇਕੱਤੀ ਆ, ਆਹ ਬਾਸਪਤੀ ਆ। ਆਹ ਬਾਸਪਤੀ ਉਹ ਕਿਆਰੇ ਪਰਲੇ ਨਾਲੋਂ, ਪਈ ਵਾਲੇ ਨਾਲੋਂ ਭਾਰੀ ਆ, ਕੱਦ ਕਾਠ ਪੂਰਾ ਭਾਰੀ ਆ। ਆਹ ਵੇਖੋ ਬੂਝਾ।
ਹੂੰ ਆਹ ਦੇਖੋ ਲੋਕੇਸ਼ਨ। ਵੀਡੀਓ ਨੂੰ ਆਪਣੇ ਨੂੰ ਸ਼ੇਅਰ, ਲਾਈਕ ਤੇ ਆਪਾਂ ਨੂੰ ਫੋਲੋ ਜ਼ਰੂਰ ਕਰੋ। ਆਪਾਂ ਬਲੌਗ ਬਣਾ ਬਣਾ ਕੇ ਤੁਹਾਡੇ ਲਈ ਪਾਇਆ ਕਰਾਂਗੇ, ਹਾਸੀ ਮਜ਼ਾਕ ਵਾਲੇ ਪਾਇਆ ਕਰਾਂਗੇ ਤੇ ਖੇਤੀਬਾੜੀ ਰਿਲੇਟਡ ਪਾਇਆ ਕਰਾਂਗੇ। ਆ ਆ ਆਪਣੀ ਮੋਟਰ ਆ ਜੀ, ਬੜਾ ਵਧੀਆ ਠੰਡੀ ਠੰਡੀ ਛਾਂ ਇੱਥੇ ਤੇ ਗਰਮੀ 'ਚ ਬੜੀਆਂ ਰੌਣਕਾਂ ਹੁੰਦੀਆਂ ਇੱਥੇ, ਬਹੁਤ ਨਜ਼ਾਰੇਦਾਰ ਆ। ਤੇ ਆਹ ਆਪਣਾ ਛੱਬੀ ਆ ਝੋਨਾ। ਹੁਣ ਆਪਾਂ ਧੋ ਲਈਏ ਪੈਰ। ਚਲੋ ਦੋਸਤੋ, ਗਾਇਸ, ਬਾਏ, ਆਪਾਂ ਅਗਲੇ ਬਲੌਗ 'ਚ ਮਿਲਦੇ ਹਾਂ ਫਿਰ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਦਿਆ ਕਰੋ ਭਰਾ ਬਣ ਕੇ, ਤੇ ਆਪਾਂ ਨਵੀਂ ਤੋਂ ਨਵੀਂ ਵੀਡੀਓ ਪਾਇਆ ਕਰਾਂਗੇ, ਅਪਡੇਟ ਕਰਿਆ ਕਰਾਂਗੇ। ਬਾਏ।